ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਠੀਕ ਠਾਕ ਜੀ ਸਾਰੇ ਭਰਾਵਾਂ ਦੇ? ਤੇ ਬਾਬਾ ਜੀ, ਅੱਜ ਗੱਡੀ ਲੋਡ ਕੀਤੀ ਹੋਈ ਆ ਜਜਾਨ ਦੀ, ਆਭਾ ਖਮੀਸ ਤੋਂ ਜਜਾਨ ਨੂੰ ਚੱਲੇ ਆਂ ਵੀਰੇ ਪੈਪਸੀ ਲੈ ਕੇ। ਤੇ ਇਸ ਟਾਈਮ ਪਹੁੰਚੇ ਆ ਸਾਊਦੀ ਅਰਬ ਦੇ ਆਭਾ ਖਮੀਸ ਦੇ ਵਿੱਚ, ਜਿਹੜਾ ਕਿ ਬਹੁਤ ਹੀ ਡੇਂਜਰ ਏਰੀਏ ਦੇ ਨਾਂ ਨਾਲ ਜਾਣਿਆ ਜਾਂਦਾ, ਜਿਹਨੂੰ ਅਕਬਾ ਕਿਹਾ ਜਾਂਦਾ, ਜਿੱਥੇ ਕਿ ਗਿਆਰਾਂ ਟਨਲ ਨੇ, ਸੁਰੰਗਾਂ ਕਹਿ ਲਓ, ਟਨਲ ਕਹਿ ਲਓ, ਗਿਆਰਾਂ ਨੇ। ਤੇ ਇੰਨੀ ਜ਼ਿਆਦਾ ਡਾਊਨ ਆ ਤੇ ਇੰਨੀ ਖਤਰਨਾਕ ਜਿਹੜੀ ਘਾਟ ਆ, ਮਤਲਬ ਕਹਿਣ ਦਾ ਭਾਵ ਉਹ ਪੈਂਦੀ ਆ ਵੀ ਗੱਡੀ ਤੀਆ ਚੌਥਾ ਹਨਾ, ਮਾੜੀ ਗੱਡੀ ਦਾ ਇੱਥੇ ਕੰਮ ਕੋਈ ਨਹੀਂ ਵੀਰ ਮੇਰਿਓ। ਸਹੀ ਆ, ਤੁਸੀਂ ਆਪ ਆਪਦੀ ਅੱਖਾਂ ਦੇ ਨਾਲ ਨਜ਼ਾਰਾ ਦੇਖ ਸਕਦੇ ਹੋ। ਦੇਖੋ ਮਾਹੌਲ ਦੇਖੋ ਕੀ ਆ, ਪੂਰੇ ਡਿਸਿਪਲਨ ਦੇ ਵਿੱਚ ਗੱਡੀ ਜਿਹੜੀ ਜਾਂਦੀ ਆ। ਕੋਈ ਵੀ ਡਰਾਈਵਰ ਵੀਰ ਅਣਗਹਿਲੀ ਆ, ਜਿਹੜੀ ਅਣਗਹਿਲੀ ਜਿਹਨੂੰ ਕਹਿ ਦਿੰਦੇ ਆ ਹਨਾ, ਦੁੱਕੀ ਦੀ ਵੀ ਅਣਗਹਿਲੀ ਨਹੀਂ ਕਰਦਾ। ਮਤਲਬ ਕਹਿਣ ਦਾ ਭਾਵ ਬੇਪਰਵਾਹੀ ਇੱਥੇ ਭੋਰਾ ਨਹੀਂ ਚੱਲਦੀ। ਤੇ ਵੀਰਿਓ, ਇਹੀ ਅਕਬਾ ਆ, ਇੱਥੇ ਮਾੜੀ ਗੱਡੀ ਦਾ ਵੀ ਕੰਮ ਨਹੀਂ। ਇੱਥੇ ਗੱਡੀ ਚਾਹੀਦੀ ਆ ਜਮਾ ਓਕੇ ਟੱਚ, ਜਿਹਨੂੰ ਕਹਿ ਦਿੰਦੇ ਆ ਓਕੇ ਦੀ ਰਿਪੋਰਟ ਹਨਾ, ਟਾਇਰ ਟੱਪਾ ਬ੍ਰੇਕ ਵਜੋਂ ਹਨਾ। ਤੇ ਬਾਕੀ ਓਵਰਟੇਕ ਦੀ ਜੇ ਗੱਲ ਕਰੀਏ, ਇੱਥੇ ਓਵਰਟੇਕ ਦਾ ਵੀਰ ਮੇਰਿਓ ਸਵਾਲ ਹੀ ਨਹੀਂ ਉੱਠਦਾ, ਬਹੁਤ ਘੱਟ। ਮਤਲਬ ਕਹਿਣ ਦਾ ਭਾਵ ਇੱਥੇ ਓਵਰਟੇਕ ਆ ਜਿਹੜੇ ਡਰਾਈਵਰ ਵੀਰ ਕਰਦੇ ਆ, ਕਰਦੇ ਹੀ ਨਹੀਂ, ਇੰਨੀ ਮਨਾਹੀ ਆ। ਜੇਕਰ ਓਵਰਟੇਕ ਕਰਦੇ ਕਿਸੇ ਵੀਰ ਨੂੰ ਹਨਾ, ਇੱਥੇ ਇੱਥੇ ਦੀ ਪੁਲਿਸ, ਟ੍ਰੈਫਿਕ ਪੁਲਿਸ ਜਿਹਨੂੰ ਇੱਥੇ ਸ਼ੁਰਤਾ ਕਹਿੰਦੇ ਆ, ਉਹ ਦੇਖ ਲੇ ਤਾਂ ਹਜ਼ਾਰ ਜਾਂ ਤਿੰਨ ਹਜ਼ਾਰ ਦਾ ਮਤਲਬ ਕਹਿਣ ਦਾ ਭਾਵ ਚਲਾਨ ਕਰੂਗਾ। ਮੁਖਾਲਫਾ ਕਹਿੰਦੇ ਆ ਸਾਊਦੀ ਅਰਬ ਦੇ ਵਿੱਚ, ਤਿੰਨ ਹਜ਼ਾਰ ਦਾ ਜਾਂ ਹਜ਼ਾਰ ਦਾ ਚਲਾਨ ਪੱਕਾ ਹੀ ਕਰੂਗਾ। ਉਹ 'ਚ ਮਾਫੀ ਕੋਈ ਨਹੀਂ, ਕੋਈ ਦੋ ਰਾਵਾਂ ਨਹੀਂ ਵੀ ਨਹੀਂ ਹੋਊਗਾ ਜਾਂ ਬਖਸ਼ ਦੂਗਾ, ਬਖਸ਼ਣ ਵਾਲਾ ਕੰਮ ਹੀ ਕੋਈ ਨਹੀਂ। ਤੇ ਬਾਕੀ ਮਾਹੌਲ ਤੁਸੀਂ ਦੇਖ ਰਹੇ ਹੋ, ਮਤਲਬ ਜੇ ਦੇਖਿਆ ਜਾਵੇ ਤਾਂ ਸ਼ਾਨਦਾਰ ਵੀ ਬਹੁਤ ਹੈ, ਜੇ ਖਤਰਨਾਕ ਦੀ ਗੱਲ ਕਰੀਏ ਤਾਂ ਖਤਰਨਾਕ ਵੀ ਬਹੁਤ ਆ। ਮਾੜੀ ਜਿਹੀ ਅਣਗਹਿਲੀ ਮੌਤ ਆ ਬਾਬਾ ਜੀ। ਇਹ ਸਾਊਦੀ ਅਰਬ ਦਾ ਆਭਾ ਖਮੀਸ ਦੇ ਉੱਤੇ ਅਕਬਾ ਸਹੀ ਆ। ਮਤਲਬ ਕਹਿਣ ਦਾ ਭਾਵ ਜਿਹੜਾ ਬੰਦਾ ਇੱਥੇ ਪਹਿਲੀ ਵਾਰ ਆਉਂਦਾ, ਮਤਲਬ ਕਹਿਣ ਦਾ ਭਾਵ ਡਰਦਾ। ਜਦੋਂ ਮੈਂ ਪਹਿਲੀ ਵਾਰ ਇੱਥੇ ਇੱਥੋਂ ਗੱਡੀ ਲੋਡ ਕਰਕੇ ਮਤਲਬ ਡਾਊਨ ਉਤਰਨੀ ਸੀਗੀ, ਘਾਟ ਉਤਰਨੀ ਸੀਗੀ, ਬਹੁਤ ਡਰਿਆ। ਤੇ ਬਾਕੀ ਮਿਲਦੇ ਆ ਬਾਬਾ ਜੀ ਅਗਲੇ ਬਲੌਗ 'ਚ, ਤੇ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਤੁਹਾਨੂੰ ਇੱਦਾਂ ਹੀ ਘੁੰਮਦੇ ਫਿਰਦੇ ਆਪਾਂ ਸਾਊਦੀ ਅਰਬ ਦਿਖਾਉਂਦੇ ਰਹਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਬਾਬਾ ਭਲੀ ਕਰੇ।